ਭਾਜੀ, ਕੀ ਨਾਮ ਤੁਹਾਡਾ?
ਸੰਜੂ ਜੀ ਮੇਰਾ ਨਾਮ।
ਸਰ, ਜਿਹੜਾ ਐਕਸੀਡੈਂਟ ਹੋਇਆ, ਕੀ ਕਾਰਨ ਹੋਇਆ ਇੱਥੇ ਹਾਈਵੇ ਤੇ?
ਐਕਸੀਡੈਂਟ ਇੱਦਾਂ ਹੋਇਆ ਕਿ ਅਸੀਂ ਆਪਣਾ ਰਾਊਂਡ ਕੱਢ ਕੇ ਆ ਰਹੇ ਸੀਗੇ, ਸਾਨੂੰ ਫੋਨ ਆਇਆ ਕਿ ਆਪਣਾ ਮੱਲੂ ਦੁਆਰੇ ਲਾਗੇ ਐਕਸੀਡੈਂਟ ਹੋਇਆ ਬੱਸ ਤੇ ਟਰੱਕ ਦਾ, ਜਿਹੜੀ ਕਿ ਆਪਣਾ ਬੱਸ ਜਿਹੜੀ ਰੋਂਗ ਸਾਈਡ ਸੀਗੀ ਤੇ ਬੱਸ ਵਾਲੇ ਦੀ ਗਲਤੀ ਸੀ ਤੇ ਬੱਸ ਵਾਲਾ ਮੌਕੇ ਤੇ ਆਪਣਾ ਫਰਾਰ ਹੋ ਗਿਆ।
ਸਰ, ਇੱਕੋ ਸਾਈਡ ਤੋਂ ਦੋਨੇ ਆ ਰਹੇ ਸੀ?
ਇੱਕੋ ਸਾਈਡ ਤੋਂ ਦੋਵੇਂ ਆ ਰਹੇ ਸੀਗੇ। ਉਹ ਬੱਸ ਜਿਹੜੀ ਹੈਗੀ ਉਹਦੇ ਸੰਗਤ ਸੀਗੀ ਬਿਆਸ ਵਾਲਿਆਂ ਦੀ ਤੇ ਉਹ ਬੱਸ ਵਾਲੇ ਦੀ ਗਲਤੀ ਹੈ ਤੇ ਉਹਦੇ ਕਰਕੇ ਉਹ ਜਿਹੜੀ ਟਰੱਕ ਜਿਹੜਾ ਵਾ ਪਲਟ ਗਿਆ ਵਾ।
ਨੁਕਸਾਨ ਨੁਕਸੂਨ ਕੋਈ ਹੋਇਆ ਇਹਨਾਂ ਦਾ?
ਨੁਕਸਾਨ ਬਚਾਅ ਹੋਇਆ ਜੀ, ਦੋਵਾਂ ਦਾ ਬਚਾਅ ਹੋਇਆ। ਉਹ ਡਰਾਈਵਰ ਦੇ ਟਿੱਪਰ ਵਾਲੇ ਤੇ ਮਾੜੀ ਮੋਟੀ ਆਪਣਾ ਰਗੜ ਲੱਗੀ ਹੈ।
ਤੇ ਬੱਸ ਵਾਲੇ?
ਬਾਕੀ ਬੱਸ ਵਾਲਿਆਂ ਦਾ ਬਚਾਅ ਜੀ।
ਪਤਾ ਕੋਈ ਬੱਸ ਕਿੱਥੇ ਜਾ ਰਹੀ ਸੀ?
ਬੱਸ ਤੇ ਹੁਣ ਲੱਗਦੀ ਸਕੂਲ ਵਾਲੀ ਆ ਤੇ ਉੱਦਾਂ ਕਹਿੰਦੇ ਸੀ ਸੰਗਤ ਹੀ ਵਿੱਚ, ਤੇ ਸੰਗਤ ਦਾ ਹੀ ਬਚਾਅ ਵਾ।
ਠੀਕ ਹੈ।
ਵੀਰ ਜੀ, ਕੀ ਨਾਮ ਆਪਣਾ ਜੀ?
ਜਗਪ੍ਰੀਤ ਸਿੰਘ ਜੱਗਾ ਜੀ।
ਵੀਰ ਜੀ, ਕਿੱਥੋਂ ਆ ਰਹੇ ਤੇ ਕਿੱਥੇ ਜਾਣਾ?
ਮੈਂ ਪਠਾਨਕੋਟ ਤੋਂ ਰੇਤਾ ਇਹ ਭਰ ਕੇ ਆਉਣ ਡੇ ਦੂਜੀ ਗੱਡੀ ਤੇ ਮੈਂ ਪਿੱਛੇ ਹੀ ਹਜੇ, ਮੇਰੀ ਆਪਣੀ ਗੱਡੀ ਮੈਂ 10 ਚੱਕੀ ਲਿਆਉਣ ਡਿਆ ਪਿੱਛੇ ਤੇ ਬੱਸ ਇੰਨੀ ਕੁ ਸਪੀਡ 'ਚ ਸੀ ਨਾ, ਓਵਰ ਸਪੀਡ ਹੀ ਆਉਣ ਡਈ। ਸੰਗਤ ਵਿੱਚ ਪਿੱਛੇ ਬੈਠੀ ਆਪਣੇ ਬਿਆਸ ਡੇਰੇ ਬਿਆਸ ਚੱਲੇ ਕਿੱਥੇ ਚੱਲੇ ਤੇ ਉੱਥੋਂ ਆਉਂਦੇ ਪਏ ਤੇ ਇਹਨੇ ਲਿਆ ਕੇ ਇੱਧਰ ਸਾਈਡ ਤੇ ਪਤਾ ਨੀ ਕਾਰ ਹੀ ਕਿ ਕੀ ਆਉਣ ਡਿਆ ਸੀ, ਇਹਨੇ ਯਕਦਮ ਆਪਣੀ ਬੱਸ ਦੀ ਕੱਟ ਮਾਰੀ ਆ ਗੱਡੀ ਗਾੜੀ ਤੇ ਇਹਦੇ ਕੋਲ ਕੰਟਰੋਲ ਨਹੀਂ ਹੋਈ ਗਈ ਤੇ ਇਹਨੇ ਚਾੜਤੀ ਫੁੱਟਬਾਲ ਤੇ, ਤੇ ਗਾੜੀਆਂ 12 ਚੱਕੀ ਉਹਦੇ ਵਿੱਚ ਪਹਿਲਾਂ ਮੇਰੇ ਵਿੱਚ ਮਾਰ ਲੱਗਾ ਸੀ। ਮੇਰੇ ਵਿੱਚ ਮਾਰਦਾ ਮਾਰਦਾ ਬਾਅਦ ਚ ਮੈਂ ਆਪਣੀ ਫੁੱਟਬਾਲ ਦੇ ਨਾਲ ਲਾ ਕੇ ਗੱਡੀ ਲਿਆਇਆ, ਹੌਲੀ ਹੌਲੀ ਲਿਆ ਕੇ ਮੈਂ ਕੰਟਰੋਲ ਕੀਤੀ, ਬਾਅਦ ਵਿੱਚ ਇਹਦੇ ਵਿੱਚ ਮਾਰਤੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ, ਉਦਾਂ ਥੋੜੀਆਂ ਰਗੜਾਂ ਰੁਗੜਾਂ, ਥੋੜੀਆਂ ਸੱਟਾਂ ਫੇਟਾਂ ਲੱਗੀਆਂ। ਤੇ ਮੈਂ ਤੇ ਸੰਗਤਾਂ ਨੂੰ ਤੇ ਡਰਾਈਵਰ ਨੂੰ ਪੁੱਛਣ ਡਿਆ ਕਿ ਡਰਾਈਵਰ ਕਿੱਥੇ, ਡਰਾਈਵਰ ਦੱਸਦਾ ਹੀ ਨਹੀਂ ਪਿਆ ਕੌਣ ਆ ਡਰਾਈਵਰ। ਜਦੋਂ ਮੈਂ ਪੁੱਛਿਆ ਉਹਨਾਂ ਨੂੰ, ਬੀਬੀਆਂ ਨੂੰ ਪੁੱਛਿਆ ਕਿ ਡਰਾਈਵਰ ਕਿੱਥੇ ਆ, ਤੇ ਬੀਬੀਆਂ ਨੇ ਦੱਸਿਆ ਡਰਾਈਵਰ ਆ ਵਾ। ਤੇ ਉਹਦੀ ਫਿਰ ਮੈਂ ਮੌਕੇ ਤੇ ਵੀਡੀਓ ਬਣਾਈ ਸੰਗਤ ਦੀ ਕਿ ਦੱਸੋ ਕਸੂਰ ਕਿਹਦਾ ਵਾ।
ਤੁਸੀਂ ਸਾਨੂੰ ਦੇ ਸਕਦੇ ਹੋ ਜੀ?
ਹਾਂਜੀ, ਜ਼ਰੂਰ ਦਵਾਂਗੇ ਜੀ। ਮੈਂ ਵੀਡੀਓ ਬਣਾਈ ਆ, ਵੇਖੋ, ਤੁਹਾਨੂੰ ਦਿਖਾ ਵੀ ਸਕਦੇ ਹਾਂ।
ਚਲੋ, ਬਾਕੀ ਦਾ ਮੇਰੇ ਜਿਹੜੇ ਇਹਦੇ ਵਿੱਚ ਆਪਣਾ ਤੁਸੀਂ ਰੇਤਾ ਲੋਡ ਸੀ?
ਹਾਂਜੀ ਹਾਂਜੀ, ਰੇਤਾ।
ਕਿੱਥੇ ਹੀ ਲੈ ਕੇ ਜੀ?
ਅੰਮ੍ਰਿਤਸਰ ਚੱਲੇ ਸੀ। ਹਾਂਜੀ।
ਬਾਕੀ ਜਾਨੀ ਨੁਕਸਾਨ?
ਨਹੀਂ ਨਹੀਂ, ਜਾਨੀ ਨੁਕਸਾਨ ਨਹੀਂ, ਬਚਾਇਆ ਜੀ।
ਬੱਸ ਦਾ ਜੋ
ਸਾਡਾ ਨੁਕਸਾਨ ਇਹਨੇ ਕਰਤਾ, ਡਰਾਈਵਰ ਤੇ ਭੱਜ ਗਿਆ, ਮੌਕੇ ਤੇ ਭੱਜ ਗਿਆ ਪਹਿਲਾਂ। ਹਾਂਜੀ।
ਬੱਸ ਦਾ ਡਰਾਈਵਰ ਭੱਜ ਗਿਆ। ਠੀਕ ਹੈ ਜੀ।